ਹੋ ਹਰ ਹਰ ਕਹਾਵੈ। ਵੈਸ਼ਨੋ ਨਾਮ ਕਰਮ ਹੋ।
ਸਿਲੰਡਰਾਂ ਵਾਲੇ ਆਏ ਨੇ, ਅੱਜ ਸਿਲੰਡਰ ਭਰਵਾਏ ਨੇ ਕਿਉਂਕਿ ਗੁਰੂ ਘਰ 'ਚ ਸੇਵਾ ਚੱਲ ਰਹੀਆਂ ਨੇ ਤੇ ਲੰਗਰਾਂ ਵਾਸਤੇ ਸਿਲੰਡਰ ਹੁਣ ਹੌਲੀ ਹੌਲੀ ਭਰਵਾਉਣੇ ਸ਼ੁਰੂ ਕਰਾਂਗੇ। ਤਿੰਨ ਸਿਲੰਡਰਾਂ ਦੀ ਸੇਵਾ ਲਈ ਹੈ ਤੇ ਕੱਲ੍ਹ ਨੂੰ ਲੰਗਰ ਵੀ ਹੈ ਕਿਉਂਕਿ ਪਾਠਾਂ ਦੇ ਭੋਗ ਨੇ।
ਇਹ ਖਾਲੀ ਹੈ।
ਜੋਤੀ ਕਰ ਰਹੀ ਹੈ ਸੇਵਾ ਝਾੜੂ ਪੋਚਾ ਤੇ
ਸਕੂਟਰੀਆਂ ਬਹੁਤ ਗਲਤ ਖੜਾਉਂਦੇ ਨੇ।
ਸਕੂਟਰੀਆਂ, ਮੋਟਰਸਾਈਕਲ ਰਸਤੇ ਵਿੱਚ ਖੜ੍ਹੇ ਨੇ ਬਹੁਤ, ਭਾਈ ਸਾਹਿਬ ਬਹੁਤ ਗਲਤ ਖੜ੍ਹਾਉਂਦੇ ਨੇ। ਲਓ ਜੀ, ਲੰਗਰ ਲੈ ਆਏ ਨੇ। ਅੱਜ ਜੱਸੀ ਵੱਲੋਂ ਲੰਗਰ ਦੀ ਸੇਵਾ ਸੀਗੀ ਕਿਉਂਕਿ ਪਾਠ ਕਿਰਨਾ ਦੀਦੀ ਵੱਲੋਂ ਰੱਖਿਆ ਹੋਇਆ ਭੈਣ ਜੀ ਵੱਲੋਂ, ਤੇ ਅੱਜ ਜੱਸੀ ਤੇ ਛੋਟੀ ਚਾਚੀ ਉਹਨਾਂ ਦੇ ਲੰਗਰ ਲੈ ਕੇ ਆਏ ਨੇ। ਭਾਈ ਸਾਹਿਬ ਜੀ ਲੰਗਰ ਛਕਣ ਦੀ ਤਿਆਰੀ ਕਰ ਰਹੇ ਨੇ। ਇਹ ਰਾਤ ਦੇ ਲੰਗਰ ਨੇ। ਬੀਬੀ ਸਤਨਾਮ ਕੌਰ ਜੀ ਸਹਿਗਲ ਤੇ ਪੀਤਾ ਜੀ ਸਹਿਗਲ, ਇਹਨਾਂ ਦੇ ਪਰਿਵਾਰ ਵੱਲੋਂ ਰਾਤੀ ਲੰਗਰਾਂ ਦੀ ਸੇਵਾ ਹੁੰਦੀ ਹੈ ਤੇ ਰਾਤ ਦਾ ਲੰਗਰ।
ਨਿਦਾਨ ਸੱਚ ਗੁਰਮੁਖ ਪਾਇਆ ਜਾਏ, ਵਡ ਭਾਗੀ ਤੇ ਸੰਤ ਜਨ।
ਰਾਤੀ ਸਮੇਂ ਅਖੰਡ ਪਾਠ ਚੱਲ ਰਹੇ ਨੇ ਤੇ ਪਾਠੀ ਸਿੰਘਾਂ ਦੀ ਡਿਊਟੀ ਤੇ ਦਾਸ ਸੇਵਾ ਦੇ ਰਿਹਾ ਪਹਿਰੇਦਾਰੀ ਤੇ। ਅਮਨਜੋਤ ਨੂੰ ਹੋ ਗਿਆ ਸੀ ਬੁਖਾਰ ਤੇ ਉਹ ਵਾਪਸ ਆ ਗਈ ਸੀ ਤੇ ਫਿਰ ਅੱਜ ਉਹਦੀ ਨਾਈਟ ਡਿਊਟੀ ਹੈ।
ਧਿਆਨ ਨਹੀਂ ਰਿਹਾ।
ਇਹ ਅੰਜੂ ਵੀਰ ਜੀ ਕੋਲ ਇੱਕ ਪੁਰਾਤਨ ਪਿਆ ਕੋਈ ਸਰੂਪ ਹੈ, ਸ਼ਾਇਦ ਕੁਰਾਨ ਸ਼ਰੀਫ ਹੈ, ਫਾਰਸੀ ਵਿੱਚ ਲਿਖਿਆ ਹੋਇਆ। ਇਹ ਲੈ ਕੇ ਆਏ ਸੀ ਦਰਸ਼ਨ ਕਰਾਉਣ ਦੇ ਲਈ।
ਸਵਾਰਿਆ। ਜਿਸ ਤੂੰ ਆਵਹਿ ਚਿਤ ਸੋ ਪਰਵਾਨ ਜਨ, ਜਿਸ ਤੂੰ ਆਵਹਿ ਚਿਤ ਤੇ ਬਹੁਤਾ ਤਿਸ ਧਨ। ਜਿਸ ਤੂੰ ਆਵਹਿ ਚਿਤ ਸੋ ਵਡ ਪਰਵਾਰਿਆ, ਜਿਸ ਤੂੰ ਆਵਹਿ ਚਿਤ ਤਿਨ ਕੁਲ ਉਧਾਰਿਆ। ਸ਼ਲੋਕ ਮਹਲਾ ਪੰਜਵਾਂ। ਅੰਦਰੋਂ ਅੰਨਾ ਬਾਹਰੋਂ ਅੰਨਾ ਕੂੜੀ ਕੂੜੀ ਗਾਵੇ, ਦੇਹੀ ਧੋਵੈ ਚੱਕਰ ਬਨਾਏ, ਮਾਇਆ ਨੋ ਬਹੁ ਧਾਵੈ। ਅੰਦਰ ਮੈਲ ਨ ਉਤਰੈ, ਹਉਮੈ ਫਿਰ ਫਿਰ ਆਵੈ ਜਾਵੈ। ਨੀਂਦ ਵਿਆਪਿਆ ਕਾਮ ਸੰਤਾਪਿਆ, ਮੁਖ ਹੋ ਹਰ ਹਰ ਕਹਾਵੈ। ਬੈਸਨੋ ਨਾਮ ਕਰਮ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਸਵੇਰ ਦਾ ਸਮਾਂ ਹੈ, ਬਾਰਿਸ਼ ਵੀ ਪੈ ਰਹੀ ਹੈ ਤੇ ਅੱਜ ਸਿਲੰਡਰ ਭਰਵਾਏ ਨੇ ਕਿਉਂਕਿ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦਾ 531ਵਾਂ ਪ੍ਰਕਾਸ਼ ਦਿਹਾੜਾ ਆ ਰਿਹਾ ਹੈ ਤੇ ਲੰਗਰ ਵੀ ਚੱਲ ਰਹੇ ਨੇ। ਪਾਠੀ ਸਿੰਘਾਂ ਦੇ ਵੀ ਲੰਗਰ ਬਣਦੇ ਨੇ, ਰਸੋਈ 'ਚ ਚਾਹ ਪਾਣੀ ਦਾ ਵੀ, ਦੇਗ ਵਗੈਰਾ ਦੀ ਸੇਵਾ ਵੀ ਚੱਲਦੀ ਹੈ ਤੇ ਲੰਗਰ ਹੁਣ ਕੱਲ੍ਹ ਪਾਠਾਂ ਦੇ ਭੋਗ ਵੀ ਨੇ ਤੇ ਲੰਗਰ ਬਣਨਾ ਹੈ ਤੇ ਇਸ ਕਰਕੇ ਅੱਜ ਸਿਲੰਡਰ ਭਰਵਾਏ ਨੇ ਤਿੰਨ। ਤੇ ਕਹਿੰਦੇ ਸਿਲੰਡਰ ਦਾ ਰੇਟ ਵੱਧ ਗਿਆ ਹੈ 880 ਰੁਪਏ। 880 ਰੁਪਏ ਦੇ ਹਿਸਾਬ ਨਾਲ ਤਿੰਨ ਸਿਲੰਡਰ ਭਰਵਾਏ ਨੇ ਤੇ ਜੋਤੀ ਸਿਲੰਡਰ ਭਰਵਾ ਰਹੀ ਹੈ ਤੇ ਪਿੱਟਾ ਵੀਰ ਜੀ ਦਾ ਬੇਟਾ ਪ੍ਰੀਤ ਤਿੰਨ ਸਿਲੰਡਰ ਦੇ ਕੇ ਜਾ ਰਿਹਾ ਹੈ। ਜੋਤੀ ਕਰ ਰਹੀ ਹੈ ਸਫਾਈ, ਰੋਜ਼ਾਨਾ ਰੂਟੀਨ ਦੇ ਨਾਲ ਝਾੜੂ ਪੋਚਾ ਆਪਣੇ ਡਿਊਟੀ ਜੋ ਹੈ ਜੋਤੀ ਦੀ ਆਪਣੀ ਨਿਭਾ ਰਹੀ ਹੈ। ਬਾਹਰ ਮੀਂਹ ਕਣੀ ਉਹ ਆਪਣੇ ਹਿਸਾਬ ਦੇ ਨਾਲ ਚਲੀ ਜਾ ਰਹੀ ਹੈ ਤੇ ਕੂੜੇ ਵਾਲਾ ਕੂੜਾ ਲੈਣ ਆਇਆ। ਇਹਨਾਂ ਨੂੰ ਲਾਲਚ ਬਹੁਤ ਹੁੰਦੀ ਹੈ, ਖਾਲੀ ਡੱਬੇ ਦੇ ਦਿਓ, ਖਾਲੀ ਡੱਬੇ ਜਦੋਂ ਵੀ ਆਉਣਗੇ ਖਾਲੀ ਡੱਬੇ ਦੇ ਦਿਓ ਤੇ ਲੈ ਵੀ ਜਾਣਗੇ ਫਿਰ ਖਾਲੀ ਡੱਬੇ ਦੇ ਦਿਓ। ਉਹ ਸਫਾਈ ਦਾ ਕੰਮ ਚੱਲ ਰਿਹਾ ਤੇ ਮੌਸਮ ਵੀ ਕੁਛ ਇਸ ਤਰ੍ਹਾਂ ਦਾ ਹੀ ਹੈ। ਨਾਲ ਨਾਲ ਜੋਤੀ ਸਫਾਈ ਕਰ ਰਹੀ ਹੈ।
ਬਾਬਾ ਜੀ ਦੇ ਕਮਰੇ 'ਚੋਂ ਵੀ ਸਫਾਈ ਕੀਤੀ ਜਾ ਰਹੀ ਹੈ। ਗੱਦੇ ਵਗੈਰਾ ਜੋਤੀ ਨੇ ਚੁੱਕੇ ਹੋਏ ਹੈ ਤਾਂ ਕਿ ਚਾਦਰਾਂ ਚੁਦਰਾਂ ਝਾੜੂ ਪੋਚਾ ਕਰਕੇ ਚਾਦਰਾਂ ਛੰਡ ਕੇ ਜਾਂ ਬਦਲ ਕੇ ਲਗਾ ਦੇਗੀ। ਸਾਧ ਸੰਗਤ ਜੀ, ਬੇਨਤੀ ਹੈ ਕਿ ਬਾਬਾ ਸ਼੍ਰੀ ਚੰਦਰ ਜੀ ਦਾ 531ਵਾਂ ਪ੍ਰਕਾਸ਼ ਦਿਹਾੜਾ ਜੋ ਕਿ 1 ਸਤੰਬਰ ਨੂੰ ਆ ਰਿਹਾ ਹੈ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਮੈਂ ਲਗਭਗ ਹਰ ਵਾਰ ਬੇਨਤੀ ਕਰ ਦਿੰਦਾ ਕਿ 26 ਅਗਸਤ ਨੂੰ ਸੰਪਟ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ ਨੇ ਤੇ 26 ਅਗਸਤ ਤੋਂ 1 ਸਤੰਬਰ ਤੱਕ ਰੋਜ਼ਾਨਾ 1.25 ਲੱਖ ਮੂਲ ਮੰਤਰ ਸਾਹਿਬ ਦੇ ਜਾਪ ਤੇ ਨਾਲ 101 ਸੁਖਮਨੀ ਸਾਹਿਬ ਜੀ ਦੇ ਪਾਠ ਚੱਲਣੇ ਹਨ। ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ ਜੀ। ਅੱਜ ਗੁਰੂ ਕੇ ਲੰਗਰਾਂ ਦੀ ਸੇਵਾ ਜੱਸੀ ਵੱਲੋਂ ਹੈ, ਵਿੱਕੀ ਜੀ ਵੱਲੋਂ ਹੈ ਤੇ ਕਿਰਨਾ ਭੈਣ ਜੀ ਦਾ ਪਾਠ ਅਖੰਡ ਪਾਠ ਸਾਹਿਬ ਚੱਲ ਰਹੇ ਨੇ ਤੇ ਉਹਨਾਂ ਵੱਲੋਂ ਇਹ ਗੁਰੂ ਕੇ ਲੰਗਰਾਂ ਦੀ ਸੇਵਾ ਪਾਠੀ ਸਿੰਘਾਂ ਦੇ ਲਈ ਆਈ ਹੈ ਤੇ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਤੇ ਉਸ ਤੋਂ ਉਪਰੰਤ ਗੁਰੂ ਕਾ ਲੰਗਰ ਪਾਠੀ ਸਿੰਘਾਂ ਨੇ ਛਕਣਾ ਹੈ ਜੀ। ਸੋ ਅਰਦਾਸ ਬੇਨਤੀ ਗੁਰੂ ਚਰਨਾਂ ਵਿਖੇ ਗੁਰੂ ਕੇ ਲੰਗਰਾਂ ਦੀ ਹੋ ਰਹੀ ਹੈ। ਅਮਨਜੋਤ ਨੂੰ ਹੋ ਗਿਆ ਸੀ ਬੁਖਾਰ ਤੇ ਅਮਨਜੋਤ ਫਿਰ ਘਰ ਆ ਗਈ ਸੀ ਫਿਰ ਰਾਤ, ਤੇ ਅੱਜ ਅਮਨਜੋਤ ਦੀ ਨਾਈਟ ਡਿਊਟੀ ਹੈ ਤੇ ਅਮਨ ਨੂੰ ਛੱਡਣ ਵਾਸਤੇ ਫਿਰ ਅਸੀਂ ਚੱਲੇ ਹਾਂ ਰਾਜਪੁਰੇ। ਰਾਜਪੁਰੇ ਵੀ ਰਸਤੇ 'ਚ ਬਾਰਿਸ਼ ਹੋ ਰਹੀ ਹੈ। ਰਾਜਪੁਰੇ ਪੁਲ ਕਰਕੇ ਜਾਮ ਬਹੁਤ ਹੁੰਦਾ ਹੈ ਕਿਉਂਕਿ ਪੁਲ ਬਣ ਰਿਹਾ ਹੈ ਰਾਜਪੁਰੇ ਦਾ, ਜਿਹੜਾ ਬਾਈਪਾਸ ਵਾਲਾ ਦਿੱਲੀ ਨੂੰ ਜਾਂਦਾ ਹੈ ਪੁਲ, ਦਿੱਲੀ ਤੋਂ ਅੰਮ੍ਰਿਤਸਰ ਵਾਲਾ ਪਟਿਆਲਾ ਚੌਂਕ ਵਾਲਾ ਪੁਲ ਹੈ ਤੇ ਇਸ ਕਰਕੇ ਉਹ ਚੌਂਕ ਦੇ ਵਿੱਚ ਵੀ ਬਹੁਤ ਜਾਮ ਹੁੰਦਾ ਹੈ ਤੇ ਸਮਾਂ ਬਹੁਤ ਲੱਗ ਜਾਂਦਾ ਹੈ। ਤੇ ਅਮਨਜੋਤ ਨੂੰ ਲੈ ਕੇ ਹੁਣ ਅਸੀਂ ਹਸਪਤਾਲ ਛੋੜਨ ਵਾਸਤੇ, ਕਿਉਂਕਿ ਉਹਦੀ ਨਾਈਟ ਡਿਊਟੀ ਹੈ, ਚੱਲੇ ਹਾਂ। ਮੌਸਮ ਦੇਖੋ, ਕਿਤੇ ਤਾਂ ਬਾਰਿਸ਼ ਹੈ, ਰਾਜਪੁਰੇ ਪਹੁੰਚ ਕੇ ਮੌਸਮ ਬਿਲਕੁਲ ਸਾਫ਼ ਹੈ। ਜਦੋਂ ਹੀ ਅਸੀਂ ਰਾਜਪੁਰੇ ਪਹੁੰਚਦੇ ਹਾਂ, ਕਿਣਮਿਣ ਸ਼ੁਰੂ ਹੋ ਜਾਂਦੀ ਹੈ ਤੇ ਮੌਸਮ ਫੇਰ ਉਸੇ ਤਰ੍ਹਾਂ ਦੇ ਨਾਲ ਖਰਾਬ ਹੋ ਜਾਂਦਾ।
ਝੋਪੜੀ ਬਾਤਰ ਜੀਉ, ਨਾ ਤਰਸਾਏ ਜੀਉ, ਨਾ ਤਰਸਾਏ ਜੀਉ। ਰੁੱਖੀ ਸੁੱਖੀ ਖਾਏ ਕੈ, ਰੁੱਖੀ ਸੁੱਖੀ ਖਾਏ ਕੈ, ਠੰਡਾ ਪਾਣੀ ਪੀਓ। ਕਿਰਪਾ ਕੀਜੈ, ਕਰ ਕੈ ਲੇਹਾ ਦਾਸ ਆਪਣੇ ਕੋ।
ਅਮਨਜੋਤ ਨੂੰ ਛੋੜ ਕੇ ਅਸੀਂ ਵਾਪਿਸ ਆ ਗਏ ਤੇ ਸ਼ਾਮ ਦਾ ਲੰਗਰ, ਗੁਰੂ ਕਾ ਲੰਗਰ ਜੋ ਹੈ, ਇਹ ਸਤਨਾਮ ਕੌਰ ਜੀ ਵੱਲੋਂ, ਸਹਿਗਲ ਵੱਲੋਂ, ਉਹਨਾਂ ਵੱਲੋਂ ਗੁਰੂ ਕਾ ਲੰਗਰ ਸ਼ਾਮ ਨੂੰ ਜੋ ਹੈ ਸੀ ਲਿਆਂਦਾ ਗਿਆ ਤੇ ਉਹਦੀ ਅਰਦਾਸ ਭਾਈ ਮਨਜੀਤ ਸਿੰਘ ਜੀ ਨੇ ਕੀਤੀ ਤੇ ਗੁਰੂ ਕਾ ਲੰਗਰ ਪਾਠੀ ਸਿੰਘਾਂ ਨੇ ਛਕਿਆ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਜਿਹੜੀਆਂ ਸੰਗਤਾਂ ਸੇਵਾ ਕਰਦੀਆਂ ਨੇ ਸਰਬੱਤ ਦੀਆਂ ਸ਼ੁਭ ਭਾਵਨਾਵਾਂ ਪੂਰਨ ਹੋਣ, ਚੜ੍ਹਦੀ ਕਲਾ ਦੀ ਦਾਤ ਬਾਬਾ ਜੀ ਆਪਣੇ ਚਰਨਾਂ ਕਮਲਾਂ ਤੋਂ ਸਾਰੀਆਂ ਸੰਗਤਾਂ ਨੂੰ ਬਖਸ਼ਿਸ਼ ਕਰਨ।
ਸ੍ਰੀ ਅਕਾਲ ਪੁਰਖ ਵਾਹਿਗੁਰੂ ਜੀ ਕੀ ਫਤਿਹ। ਨਿਰਵਾਚਨ ਖਾਲਸਾ ਸਾਹਿਬ ਦਾ
ਅੰਜੂ ਵੀਰ ਜੀ ਕੋਲ ਇੱਕ ਬਹੁਤ ਹੀ ਪੁਰਾਤਨ ਗ੍ਰੰਥ, ਸ਼ਾਇਦ ਕੁਰਾਨ ਸ਼ਰੀਫ ਹੈ, ਉਰਦੂ ਭਾਸ਼ਾ ਵਿੱਚ ਕਿ ਫਾਰਸੀ ਵਿੱਚ ਲਿਖਿਆ ਹੋਇਆ ਹੈ, ਲਗਭਗ 1200 ਕੁਛ ਵਰ੍ਹੇ ਦਾ ਹੈ। ਤੇ ਇੱਕ ਉਹਨਾਂ ਕੋਲ ਸਿੱਕਾ ਸੀ ਜੋ ਕਿ 1700 ਕੁਛ ਵਰ੍ਹੇ ਦਾ ਸੰਨ ਦਾ। ਤੇ ਇਹ ਉਹ ਗ੍ਰੰਥ ਹੈ ਜਿਹੜਾ ਛੋਟਾ ਜਿਹਾ ਹੈਗਾ, ਹੱਥ ਲਿਖਤ ਹੈ ਤੇ ਬਹੁਤ ਹੀ ਮਾਈਕਰੋ ਹੈ।
ਤੇ ਇਹ ਅੰਜੂ ਵੀਰ ਜੀ ਦਰਸ਼ਨਾਂ ਦੇ ਲਈ ਲੈ ਕੇ ਆਏ ਸੀ। ਪੜ੍ਹਨਾ ਤੇ ਸਾਨੂੰ ਨਹੀਂ ਆਉਂਦਾ ਕਿਉਂਕਿ ਅਰਬੀ ਭਾਸ਼ਾ ਲਿਖੀ ਹੈ, ਫਾਰਸੀ ਲਿਖੀ ਹੈ, ਤੇ ਪਰ ਇਹ ਜਿਹੜਾ ਗ੍ਰੰਥ ਹੈ ਨਾਲ ਇਹਦੇ ਇਹ ਸ਼ੀਸ਼ਾ ਹੈ ਤੇ ਇਹਦੇ ਨਾਲ ਦੇਖ ਕੇ ਪੜ੍ਹਿਆ ਜਾ ਸਕਦਾ ਹੈ। ਅੱਖਰ ਬਹੁਤ ਬਰੀਕ ਨੇ, ਨੰਗੀ ਅੱਖ ਨਾਲ ਤਾਂ ਦਿਖਦੇ ਨਹੀਂ, ਪੜ੍ਹੇ ਨਹੀਂ ਜਾ ਸਕਦੇ। ਤੇ ਉਹ ਬਹੁਤ ਹੀ ਕੀਮਤੀ ਗ੍ਰੰਥ ਹੈ ਕਿਉਂਕਿ ਪੁਰਾਤਨ ਹੈ, ਬਹੁਤ ਪੁਰਾਤਨ ਹੈ। ਤੇ ਇਹ ਦਰਸ਼ਨ ਕਰਾਉਣ ਲਈ ਲੈ ਕੇ ਆਏ ਸੀ ਤੇ ਆਪਾਂ ਸਾਰੇ ਦਰਸ਼ਨ ਕਰ ਰਹੇ ਹਾਂ ਤੇ ਮੈਂ ਆਪ ਜੀ ਨੂੰ ਵੀ ਦਰਸ਼ਨ ਕਰਾ ਰਿਹਾ ਜੀ। ਇਸ ਗ੍ਰੰਥ ਦੇ ਤੁਸੀਂ ਵੀ ਦਰਸ਼ਨ ਕਰ ਸਕਦੇ। ਰਾਤ ਦਾ ਸਮਾਂ 2:30 ਵਜੇ, ਇਹ 12 ਵਜੇ ਦਾ, 12:30 ਵਜੇ ਦਾ, ਤੇ ਪਾਠੀ ਸਿੰਘਾਂ ਦੀ ਡਿਊਟੀ ਚੱਲ ਰਹੀ ਹੈ। ਤੇ ਪਾਠੀ ਸਿੰਘਾਂ ਦੀ ਡਿਊਟੀ ਅਸੀਂ ਦੇ ਰਹੇ ਹਾਂ, ਪਾਠੀ ਸਿੰਘ ਆਪਣੀ ਡਿਊਟੀ ਦੇ ਰਹੇ ਨੇ, ਪਾਠੀ ਸਿੰਘਾਂ ਦੀ ਡਿਊਟੀ ਅਸੀਂ ਦੇ ਰਹੇ ਹਾਂ। ਮੈਂ ਤੇ ਰੂਪਾ ਅਸੀਂ ਦੋਨੋਂ ਲਗਭਗ 12, 12:30, 12:45 ਵਜੇ ਤੱਕ ਮੈਂ ਬੈਠਦਾ, ਰੂਪਾ ਵੀ 1, 1:30 ਵਜੇ ਤੱਕ ਬੈਠਦੀ ਹੈ। ਤੇ ਉਸ ਤੋਂ ਬਾਅਦ ਫਿਰ ਅਸੀਂ ਵੀ ਦੋਨਾਂ ਨੇ ਆਰਾਮ ਕਰਨਾ ਹੁੰਦਾ, ਕਿਉਂਕਿ ਸਵੇਰੇ ਵੀ ਸਾਰਾ ਦਿਨ ਡਿਊਟੀ ਹੁੰਦੀ ਹੈ ਤੇ ਫਿਰ ਜਾ ਕੇ ਸਵੇਰੇ ਆਪਣਾ ਦੇਗ ਵੀ ਬਣਾਉਣੀ ਨਿਤਨੇਮ ਦੀ ਤੇ ਮੱਧ ਦੀ ਵੀ ਅਰਦਾਸ ਕਰਨੀ ਹੁੰਦੀ ਹੈ, ਭੋਗ ਵੀ ਪਾਉਣਾ ਤੇ ਹੋਰ ਵੀ ਕਾਰਜ ਕਰਨੇ ਹੁੰਦੇ ਨੇ। ਤੇ ਇਸ ਲਈ ਸਰੀਰ ਨੂੰ ਵੀ ਆਰਾਮ ਚਾਹੀਦਾ ਤੇ ਲਗਭਗ ਜਾ ਕੇ 1, 1:30 ਵਜੇ ਸੋ ਜਾਈਦਾ ਹੈ। ਪਹਿਲਾਂ ਤਾਂ ਮੈਂ 12, 12:15 ਵਜੇ ਤੱਕ ਚਲਾ ਜਾਂਦਾ ਸੀ ਤੇ 3 ਵਜੇ ਮੁੜ ਕੇ ਆ ਕੇ ਡਿਊਟੀ 'ਤੇ ਹਾਜ਼ਰ ਹੋ ਜਾਂਦਾ ਸੀ ਫੇਰ ਪਾਠੀ ਸਿੰਘਾਂ ਕੋਲ। ਪਰ ਹੁਣ ਸਰੀਰ ਇਤਨਾ ਨਹੀਂ ਮੰਨਦਾ ਤੇ ਇਸ ਕਰਕੇ ਫਿਰ 1 ਵਜੇ ਜਾ ਕੇ ਪੈ ਜਾਈਦਾ। ਫਿਰ ਤਕਰੀਬਨ 4:30, 4:15 ਵਜੇ, 4:15, 4:30 ਦੇ ਕਰੀਬ ਨਿਰਬੰਧ ਵੀਰ ਜੀ ਅੰਕਲ ਆ ਜਾਂਦੇ ਨੇ ਤੇ ਹਰਮਿੰਦਰ ਵੀਰ ਜੀ ਆ ਜਾਂਦੇ ਨੇ ਨਿਤਨੇਮ ਦੀ ਸੇਵਾ ਵਾਸਤੇ। ਤੇ ਫਿਰ 7 ਵਜੇ ਤੱਕ ਉਹ ਹੁੰਦੇ ਨੇ, ਨਿਤਨੇਮ ਦੀ ਸੇਵਾ ਕਰਦੇ ਨੇ ਤੇ ਉਸ ਤੋਂ ਬਾਅਦ ਫਿਰ ਸੰਗਤ ਦੀ ਆਵਾਜਾਈ ਲੱਗੀ ਰਹਿੰਦੀ ਹੈ। ਬਾਕੀ ਵਾਹਿਗੁਰੂ ਭਲੀ ਕਰੇ, ਸਰਬੱਤ ਦਾ ਭਲਾ ਕਰੇ, ਸਭ ਦਾ ਰਾਖਾ ਵਾਹਿਗੁਰੂ ਹੀ ਹੈ। ਤੇ ਜਿਤਨੀ ਕੁ ਸੇਵਾ ਦਾਸਾਂ ਪਾਸੋਂ ਹੋ ਸਕਦੀ ਹੈ ਕਰ ਦਈਦੀ ਹੈ। ਬਾਕੀ ਸੰਗਤਾਂ ਵੀ ਆਪੋ ਆਪਣੇ ਸਮੇਂ ਅਨੁਸਾਰ ਹਾਜ਼ਰੀਆਂ ਭਰਦੀਆਂ ਰਹਿੰਦੀਆਂ ਨੇ ਤੇ ਇਤਨੀ ਕੁ ਸੇਵਾ ਸਤਿਗੁਰੂ ਪ੍ਰਵਾਨ ਕਰ ਲੈਣ ਤੇ ਅੱਗੋਂ ਸਰੀਰਾਂ 'ਚ ਬਲ ਬਖਸ਼ਣ ਤਾਂ ਜੋ ਸੇਵਾ ਕੀਤੀ ਜਾ ਸਕੇ ਜੀ। ਕਿਰਪਾ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਵਾਧਾ ਘਾਟਾ ਕੋਈ ਬੋਲਿਆ ਗਿਆ ਹੋਵੇ ਤੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਸ਼ਨਾਨੀ ਕੀਰਤਨ ਮੈਂ ਤੇਰੀ ਅਸੀਸਾ, ਕਰਮਨ ਤੂੰ ਕਰਮਾ, ਆਲਿਆ ਮੈਂ ਤੇਰੀ ਕਰ ਆਲੀਆ, ਹੁਕਮਨ ਸਿਰ ਹੁਕਮਾ।
ਜਿਉ ਬੜਾ ਹੁਕਮ ਹੋਵੇ ਬੰਦੀ ਕੁਦਰਤ ਕਹਾਈ। ਚਾਰ ਪੰਜ ਨੰਦ ਲਗ ਗਾਇਓ, ਜੋ ਪ੍ਰਭ ਕੀ ਅਤ ਪਾਈ। ਗੁਰੂ ਗਰੀਬ ਨਿਵਾਜ।